ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ ਛਣਕਾਟਾ ਨਿਊਜ਼। ਬੀਤੇ ਦਿਨੀ ਛਣਕਾਟਾ ਨਿਊਜ਼ ਦੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਹੜੇ ਕਿ ਇੱਕ ਪਰਿਵਾਰਕ ਮੈਂਬਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਦੇ ਹੋਏ ਨਜ਼ਰ ਆਏ। ਇਸ ਮਾਮਲੇ ਦੇ ਵਿੱਚ ਹੁਣ ਨਵੀਂ ਅਪਡੇਟ ਸਾਹਮਣੇ ਆਈ ਹੈ। ਆਖਿਰ ਇਹ ਪਰਿਵਾਰਕ ਮੈਂਬਰ ਕਿੰਨੇ ਸੀ, ਕਿੱਥੋਂ ਦੇ ਰਹਿਣ ਵਾਲੇ ਸੀ ਤੇ ਕਿਸ ਤਰੀਕੇ ਦੇ ਨਾਲ ਇਹ ਇੱਥੇ ਪਿਕਨਿਕ ਮਨਾਉਣ ਆਏ ਸੀ ਤੇ ਕਿਵੇਂ ਇਹਨਾਂ ਦੇ ਨਾਲ ਹਾਦਸਾ ਵਾਪਰਿਆ, ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਨੇ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਹੈ। ਸੋ ਦੱਸਿਆ ਜਾ ਰਿਹਾ ਕਿ ਭੂਸ਼ੀ ਡੈਮ ਦੇ ਉੱਤੇ ਇਹ ਪੂਰਾ ਪਰਿਵਾਰ, ਜੋ ਕਿ 10 ਤੋਂ 15 ਜਾਣੇ ਸਨ, ਇਹ ਪਿਕਨਿਕ ਮਨਾਉਣ ਆਏ ਸੀ ਆਪਣੇ ਬੱਚਿਆਂ ਦੇ ਸਮੇਤ, ਜਿਹਦੇ ਚੱਲਦੇ ਇਹ ਜਿਹੜਾ ਕਿ ਭੂਸ਼ੀ ਡੈਮ ਦੇ ਨੇੜੇ ਇੱਕ ਝਰਨਾ ਵਹਿੰਦਾ ਹੈ, ਇਸ ਦੇ ਵਿੱਚ ਇਹ ਸੈਲਫੀਆਂ ਲੈਣ ਦੇ ਵਾਸਤੇ ਉਤਰੇ ਸੀ ਤਾਂ ਪਿੱਛੋਂ ਇੱਕਦਮ ਜਿਹੜਾ ਕਿ ਪਾਣੀ ਦਾ ਵਹਾਅ ਉਹ ਤੇਜ਼ ਹੋ ਜਾਂਦਾ ਹੈ, ਜਿਹਦੇ ਚੱਲਦੇ ਪਰਿਵਾਰ ਦੇ ਪੰਜ ਜੀ ਇਸ ਪਾਣੀ ਦੇ ਵਿੱਚ ਰੁੜ ਜਾਂਦੇ ਨੇ। ਪੁਲਿਸ ਅਧਿਕਾਰੀ ਨੇ ਇਸ ਦੀ ਜਾਣਕਾਰੀ ਜਿਹੜੀ ਕਿ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਕਿ ਜਿਹੜੇ ਇਹ ਸਾਰੇ ਪਰਿਵਾਰ ਦੇ ਨਾਲ ਇੱਕੋ ਪਰਿਵਾਰ ਦੇ ਨਾਲ ਸੰਬੰਧਿਤ ਸੀ, ਜਿਹਦੇ ਵਿੱਚ 4 ਸਾਲ ਅਤੇ 9 ਸਾਲ ਦੇ ਦੋ ਬੱਚੇ ਵੀ ਨੇ ਜੋ ਕਿ ਲਾਪਤਾ ਹੋ ਗਏ ਨੇ। ਇਹ ਖੌਫਨਾਕ ਘਟਨਾ ਪੁਣੇ ਦੇ ਲੋਨਾਵਾਲਾ ਇਲਾਕੇ ਦੇ ਵਿੱਚ ਭੂਸ਼ੀ ਡੈਮ ਨੇੜੇ ਝਰਨੇ ਦੇ ਵਿੱਚ ਵਾਪਰੀ ਹੈ, ਜਿਸ ਦੀ ਕਿ ਇੱਕ ਦਿਲ ਦਹਿਲਾਉਣ ਵਾਲੀ ਵੀਡੀਓ ਵੀ ਸਾਹਮਣੇ ਆਈ ਸੀ। ਤੁਸੀਂ ਵੀ ਬੀਤੇ ਦਿਨ ਇਸ ਵੀਡੀਓ ਨੂੰ ਦੇਖਿਆ, ਜਿਸ ਦੇ ਵਿੱਚ ਲੋਕ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਖੁਦ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਦੇ ਵਿੱਚ ਪੁਲਿਸ ਮੁਤਾਬਿਕ ਸੈਯਦ ਨਗਰ ਦੇ ਰਹਿਣ ਵਾਲੇ ਨੇ ਇਹ ਸਾਰੇ ਪਰਿਵਾਰਕ ਮੈਂਬਰ। 16 ਤੋਂ 17 ਮੈਂਬਰਾਂ ਨੇ ਪੁਣੇ ਦੇ ਹੜਪਸਰੀ ਇਲਾਕੇ ਦੇ ਵਿੱਚ ਬਾਰਿਸ਼ ਦੌਰਾਨ ਪਿਕਨਿਕ ਮਨਾਉਣ ਲਈ ਲੋਨਾਵਾਲਾ ਨੇੜੇ ਇੱਕ ਸੈਰ ਸਪਾਟਾ ਸਥਾਨ ਤੇ ਜਾਣ ਲਈ ਇੱਕ ਪ੍ਰਾਈਵੇਟ ਬੱਸ ਕਿਰਾਏ ਤੇ ਲਈ ਸੀ। ਲੋਨਾਵਾਲਾ ਪੁਲਿਸ ਸਟੇਸ਼ਨ ਦੇ ਇੰਸਪੈਕਟਰ ਸੁਹਾਸ ਜਗਤਾਪ ਨੇ ਦੱਸਿਆ ਕਿ ਦੁਪਹਿਰ 12:30 ਵਜੇ ਹੜ੍ਹ ਆਇਆ, ਜਿਹਦੇ ਵਿੱਚ ਕਰੀਬ 10 ਲੋਕ ਵਹਿ ਗਏ, ਜਦਕਿ ਕੁਝ ਭੱਜਣ ਦੇ ਵਿੱਚ ਕਾਮਯਾਬ ਹੋ ਗਏ। ਉੱਥੇ ਮੌਜੂਦ ਲੋਕਾਂ ਦੇ ਵੱਲੋਂ ਇਹਨਾਂ ਪਰਿਵਾਰਕ ਮੈਂਬਰਾਂ ਨੂੰ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਹਾਲਾਂਕਿ ਇਸ ਦੇ ਵਿੱਚੋਂ ਇੱਕ ਬੱਚੀ ਨੂੰ ਬਚਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਪਰ ਬਾਕੀ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਤਸਵੀਰਾਂ ਦੇ ਵਿੱਚ ਦੇਖਿਆ ਕਿ ਉਹ ਸਾਰੇ ਪਰਿਵਾਰਕ ਮੈਂਬਰ ਰੁੜਦੇ ਨਜ਼ਰ ਆਏ। ਪੁਲਿਸ ਨੇ ਮ੍ਰਿਤਕਾਂ ਦੀ ਸ਼ਨਾਖਤ ਸਹਿਸਤਾ ਲਿਆਕਤ ਅੰਸਾਰੀ, ਜਿਸ ਦੀ ਉਮਰ 36 ਸਾਲ ਹੈ, ਅਮੀਮਾ ਆਦਿਲ ਅੰਸਾਰੀ, ਉਸ ਦੀ ਉਮਰ 13 ਅਤੇ ਉਮਰਾ ਆਦਿਲ ਅੰਸਾਰੀ, ਉਸ ਦੀ ਉਮਰ 8 ਸਾਲ ਵਜੋਂ ਕੀਤੀ ਹੈ। ਸਰਚ ਟੀਮ ਨੇ ਇਹਨਾਂ ਸਾਰੀਆਂ ਦੀਆਂ ਲਾਸ਼ਾਂ ਜਲ ਭੰਡਾਰ ਦੀ ਹੇਠਲੀ ਧਾਰਾਂ ਦੇ ਵਿੱਚੋਂ ਬਰਾਮਦ ਕੀਤੀਆਂ। ਅਧਿਕਾਰੀਆਂ ਨੇ ਦੱਸਿਆ ਕਿ ਅਦਨਾਨ ਸਬਦ ਅੰਸਾਰੀ 4 ਸਾਲ ਅਤੇ ਮਾਰੀਆ ਅਕੀਲ ਅੰਸਾਰੀ 9 ਹਲੇ ਵੀ ਲਾਪਤਾ ਨੇ। ਗੋਤਾਖੋਰਾਂ ਦੀ ਟੀਮ ਨੇ ਲਾਪਤਾ ਬੱਚੇ ਨੂੰ ਲੱਭਣ ਲਈ ਜਿਹੜੀ ਕਿ ਤਲਾਸ਼ੀ ਮੁਹਿੰਮ ਚਲਾਈ ਹੋਈ ਹੈ। ਲਾਪਤਾ ਬੱਚਿਆਂ ਦੀ ਭਾਲ ਹੁਣ ਤੱਕ ਵੀ ਜਾਰੀ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਅੰਸਾਰੀ ਪਰਿਵਾਰ ਦੇ ਮੈਂਬਰ ਭੂਸ਼ੀ ਡੈਮ ਨੇੜੇ ਝਰਨਾ ਦੇਖਣ ਗਏ ਸੀ, ਪਰ ਜਦੋਂ ਇਲਾਕੇ ਦੇ ਵਿੱਚ ਭਾਰੀ ਮੀਂਹ ਪਿਆ ਤਾਂ ਪਾਣੀ ਦਾ ਜਿਹੜਾ ਕਿ ਵਹਾਅ ਤੇਜ਼ ਹੋ ਜਾਂਦਾ, ਜਿਸ ਕਰਕੇ ਪੂਰੇ ਪਰਿਵਾਰਕ ਮੈਂਬਰ ਰੁੜ ਜਾਂਦੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ 15 ਮੈਂਬਰ ਸੀ ਜੋ ਕਿ ਪਿਕਨਿਕ ਮਨਾਉਣ ਗਏ ਸੀ ਅਤੇ ਪਹਿਲਾਂ ਇਹ ਵਿਆਹ ਅਟੈਂਡ ਕਰਕੇ ਆਉਂਦੇ ਨੇ ਮੁੰਬਈ ਦੇ ਵਿੱਚ। ਉਸ ਤੋਂ ਬਾਅਦ ਇਹ ਜਿਹੜਾ ਕਿ ਪਿਕਨਿਕ ਮਨਾਉਣ ਦਾ ਪਲਾਨ ਕਰਦੇ ਨੇ ਤੇ ਭੂਸ਼ੀ ਡੈਮ ਦੇ ਨੇੜੇ ਵਹਿੰਦੇ ਝਰਨੇ ਦੇ ਕੋਲ ਇਹ ਘੁੰਮਣ ਲਈ ਆਉਂਦੇ ਨੇ, ਜਦ ਕਿ ਉੱਥੇ ਪਹਿਲਾਂ ਹੀ ਪ੍ਰਸ਼ਾਸਨ ਦੇ ਵੱਲੋਂ ਚੇਤਾਵਨੀ ਦਿੱਤੀ ਹੋਈ ਹੈ ਕਿ ਕੋਈ ਵੀ, ਕਿਉਂਕਿ ਮਾਨਸੂਨ ਦੇ ਵਿੱਚ ਬਦਲਾਅ ਹੋਇਆ, ਪਿੱਛੋਂ ਤੇਜ਼ ਮੀਂਹ ਪੈਣ ਕਰਕੇ ਪਾਣੀ ਦਾ ਵਹਾਅ ਤੇਜ਼ ਹੋ ਸਕਦਾ, ਝਰਨੇ ਤੋਂ ਦੂਰ ਰਹਿਣ ਦੀਆਂ ਹਦਾਇਤਾਂ ਪਹਿਲਾਂ ਹੀ ਪ੍ਰਸ਼ਾਸਨ ਨੇ ਕੀਤੀਆਂ ਸੀ, ਪਰ ਇਸ ਦੇ ਬਾਵਜੂਦ ਵੀ ਲੋਕ ਸਮਝੇ ਨਹੀਂ। ਦੱਸਿਆ ਜਾ ਰਿਹਾ ਹੈ ਕਿ ਇੱਥੇ ਭੂਸ਼ੀ ਡੈਮ ਦੇ ਨੇੜੇ ਇਸ ਝਰਨੇ ਨੂੰ ਦੇਖਣ ਵਾਸਤੇ ਹੁਣ ਤੱਕ 50,000 ਤੋਂ ਜਿਹੜੇ ਵੱਧ ਸੈਲਾਨੀ ਆ ਚੁੱਕੇ ਨੇ, ਜਿਨ੍ਹਾਂ ਨੂੰ ਪਹਿਲਾਂ ਹੀ ਚੇਤਾਵਨੀ ਦਿੱਤੀ ਜਾ ਚੁੱਕੀ ਹੈ ਕਿ ਮਾਨਸੂਨ ਦੇ ਵਿੱਚ ਬਦਲਾਅ ਹੋਣ ਕਰਕੇ ਝਰਨੇ ਦੇ ਨੇੜੇ ਨਾ ਜਾਇਆ ਜਾਵੇ, ਕਿਸੇ ਤਰੀਕੇ ਦਾ ਕੋਈ ਵੀ ਨੁਕਸਾਨ ਹੋ ਸਕਦਾ, ਪਰ ਇਸ ਦੇ ਬਾਵਜੂਦ ਵੀ ਲੋਕ ਸਮਝਣ ਨੂੰ ਤਿਆਰ ਨਹੀਂ ਹੋਏ। ਉੱਥੇ ਹੀ ਇੱਕ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਕੁਝ ਰਿਸ਼ਤੇਦਾਰ ਕੁਝ ਦਿਨ ਪਹਿਲਾਂ ਮੁੰਬਈ ਤੋਂ ਵਿਆਹ ਲਈ ਆਏ ਸੀ। ਉਸਨੇ ਦੱਸਿਆ ਕਿ 15 ਤੋਂ ਵੱਧ ਮੈਂਬਰਾਂ ਨੇ ਪਿਕਨਿਕ ਲਈ ਲੋਨਾਵਾਲਾ ਜਾਣ ਲਈ ਬੱਸ ਜਿਹੜੀ ਕਿਰਾਏ ਤੇ ਲਈ ਸੀ। ਜਿਵੇਂ ਹੀ ਮਾਨਸੂਨ ਦਾ ਮੌਸਮ ਸ਼ੁਰੂ ਹੁੰਦਾ, ਹਜ਼ਾਰਾਂ ਸੈਲਾਨੀ ਭੂਸ਼ੀ ਅਤੇ ਪਵਨਾ ਡੈਮ ਖੇਤਰਾਂ ਦੇ ਵਿੱਚ ਆਉਂਦੇ ਨੇ। ਲੋਕ ਪੁਲਿਸ ਅਤੇ ਸਥਾਨਕ ਅਧਿਕਾਰੀਆਂ ਦੀਆਂ ਚੇਤਾਵਨੀ ਨੂੰ ਨਜ਼ਰਅੰਦਾਜ਼ ਕਰਕੇ ਵੀ ਅਜਿਹੀਆਂ ਥਾਵਾਂ ਤੇ ਜਾਂਦੇ ਨੇ। ਇੱਕ ਪੁਲਿਸ ਅਧਿਕਾਰੀ ਨੇ ਅੰਦਾਜ਼ਾ ਲਗਾਇਆ ਕਿ ਹੁਣ ਤੱਕ 50,000 ਤੋਂ ਵੱਧ ਲੋਕ ਲੋਨਾਵਾਲਾ ਆਏ ਸਨ। ਚੇਤਾਵਨੀਆਂ ਦੇ ਬਾਵਜੂਦ ਭੂਸ਼ੀ ਡੈਮ ਦੇ ਉੱਪਰਲੇ ਪਹਾੜੀ ਖੇਤਰ ਦੇ ਵਿੱਚ ਲੋਕ ਖਤਰਨਾਕ ਥਾਵਾਂ ਦਾ ਦੌਰਾ ਕਰਦੇ ਰਹਿੰਦੇ ਨੇ। ਉਹਨਾਂ ਕਿਹਾ ਕਿ ਚੇਤਾਵਨੀਆਂ ਨੂੰ ਨਜ਼ਰਅੰਦਾਜ਼ ਕਰਕੇ ਲੋਕ ਝਰਨੇ ਦੇ ਹੇਠ ਮੌਜਾਂ ਮਸਤੀਆਂ ਕਰਦੇ ਨੇ, ਭੂਸ਼ੀ ਡੈਮ ਖੇਤਰ ਵਿੱਚ ਆਉਂਦੇ ਨੇ। ਉਹਨਾਂ ਕਿਹਾ ਕਿ ਮਾਨਸੂਨ ਦਾ ਮੌਸਮ ਅੱਗੇ ਵਧਣ ਨਾਲ ਇੱਥੋਂ ਦੇ ਲੋਕਾਂ ਦੀ ਗਿਣਤੀ ਵਧਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਇਸ ਦੇ ਨਾਲ ਹੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਹੁਣ ਵੀ ਲੋਕਾਂ ਨੂੰ ਸੁਚੇਤ ਕੀਤਾ ਜਾਂਦਾ ਹੈ ਕਿ ਉਹ ਅਜਿਹੀਆਂ ਥਾਵਾਂ ਤੇ ਨਾ ਆਉਣ ਜਿੱਥੇ ਉਹਨਾਂ ਦੀ ਜਾਨ ਨੂੰ ਖਤਰਾ ਹੋਵੇ, ਜਿਸ ਦੇ ਚੱਲਦੇ ਇਸ ਪਰਿਵਾਰ ਦੇ ਨਾਲ ਵਾਪਰਿਆ, ਤਾਂ ਕਿ ਕਿਸੇ ਹੋਰ ਪਰਿਵਾਰ ਦਾ ਅਜਿਹਾ ਕੰਮ ਨਾ ਹੋ ਸਕੇ। Bureau report, Chankata news.